ਅ, ਨਮਸਕਾਰ ਦੋਸਤੋ, ਅ, ਮੈਂ ਇਸ ਵੇਲੇ ਅ, ਪਿੰਡ ਪੋਲੇ ਦੇ ਵਿੱਚ ਹਾਂ। ਇਹ ਇਸ ਵੇਲੇ ਕੱਲ ਇੱਥੇ ਕਾਫੀ ਜਿਹੜਾ ਬਾੜ੍ਹ ਦਾ ਜਿਹੜਾ ਪ੍ਰਕੋਪ ਚੱਲ ਰਿਹਾ ਸੀ। ਇਹ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਰਾਵੀ ਦਰਿਆ ਹੈ, ਜਿਸ ਨੇ ਇੱਧਰੋਂ ਧੁੱਸੀ ਤੋੜ ਕੇ ਔਰ ਇਹ ਜਿਹੜੀ ਹੈ ਸੜਕ ਹੈ ਦੀਨਾ ਨਗਰ ਤੋਂ ਨਰੋਟ ਜੰਮ ਸਿੰਘ, ਇਹਨੂੰ ਕ੍ਰਾਸ ਕੀਤਾ ਸੀ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਰਾਵੀ ਦਰਿਆ ਹੈ। ਇਹ ਜਿਹੜੀ ਪਪੂਲਰ ਦੀ ਲਾਈਨ ਦਿਖਾਈ ਦੇ ਰਹੀ ਹੈ, ਇਹਦੇ ਨਾਲ ਹੀ ਧੁੱਸੀ ਹੈਗੀ। ਧੁੱਸੀ ਬਿਲਕੁਲ ਜਿਹੜੀ ਖਤਮ ਹੋ ਚੁੱਕੀ ਹੈ। ਇਹ ਘਰ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਪੂਰੀ ਤਰ੍ਹਾਂ ਜਿਹੜਾ ਡੁੱਬ ਚੁੱਕਾ ਹੈ ਘਰ, ਔਰ ਇਹ ਘਰ ਵੀ ਜਿਹੜੇ ਆ ਪੂਰੀ ਪਾਣੀ ਦੀ ਚਪੇਟ ਦੇ ਵਿੱਚ ਆ ਚੁੱਕੇ ਆ। ਅੱਜ ਪਾਣੀ ਦਾ ਲੈਵਲ ਜਿਹੜਾ ਘਟ ਚੁੱਕਾ ਹੈ, ਅ, ਕਿਉਂਕਿ ਕੱਲ ਜਿਹੜਾ ਇਹ ਰੋਡ ਦੇ ਉੱਤੋਂ ਦੀ ਪਾਣੀ ਜਾ ਰਿਹਾ ਸੀ। ਇਹ ਤੁਸੀਂ ਇਧਰ ਕੰਡੀਸ਼ਨ ਦੇਖ ਸਕਦੇ ਹੋ। ਕੱਲ ਇਹ ਇੱਥੇ ਪੂਰਾ ਜਿਹੜਾ ਪਾਣੀ ਜਿਹੜਾ ਬਣ ਰਿਹਾ ਸੀ, ਇਹ ਘਰ ਦੀ ਦ- ਦੀਵਾਰ ਜਿਹੜੀ ਪੂਰੀ ਤਰ੍ਹਾਂ ਡੈਮੇਜ ਕਰਤੀ ਹੈ। ਔਰ ਦੇਖੋ ਕਿੱਡਾ ਜਿਹੜਾ ਇੱਥੋਂ ਖਾਲ ਜਿਹੜਾ ਪੈ ਗਿਆ ਇੱਥੇ, ਇਹ ਦੇਖ ਸਕਦੇ ਹੋ ਤੁਸੀਂ।
ਅੰਦਰ ਕੀ ਦਿਖਣਾ ਕੀ ਦਿਖਣਾ ਆ?
ਇਹ ਘਰ ਦੇ ਮਾਲਕ ਹੈਗੇ ਆ। ਹਾਂਜੀ ਹਾਂਜੀ। ਇਸ ਵਿੱਚ ਇਹ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਜਿਹੜਾ ਇਹ ਹਾਲਾਤ ਬਣੇ ਹੋਏ ਨੇ, ਬਹੁਤ ਹੀ ਬੁਰੇ ਤਰ੍ਹਾਂ ਦੇ ਨਾਲ। ਨਮਸਕਾਰ ਜੀ। ਅੱਛਾ, ਠੀਕ। ਬਹੁਤ ਹੀ ਬੁਰਾ ਤਰ੍ਹਾਂ ਨਾਲ ਇਹ ਦੀਵਾਰਾਂ ਢਹਿ ਗਈਆਂ ਨੇ। ਪੂਰਾ ਪਾਣੀ ਜਿਹੜਾ ਕੱਲ ਇੱਥੇ ਜਿਹੜਾ ਪੂਰਾ ਜਿਹੜਾ ਆ ਨਦੀ ਚੱਲ ਰਹੀ ਸੀ ਕੱਲ ਇਸ ਜਗ੍ਹਾ ਦੇ ਉੱਤੇ। ਦੇਖ ਸਕਦੇ ਹੋ, ਬਹੁਤ ਹੀ ਵੱਡਾ ਨੁਕਸਾਨ ਹੋਇਆ ਇਹਨਾਂ ਪਰਿਵਾਰਾਂ ਦਾ। ਇਹ ਦੇਖ ਸਕਦੇ ਹੋ ਤੁਸੀਂ ਇੱਧਰ, ਇਹ ਪੂਰੀ ਤਰ੍ਹਾਂ ਇਹ ਮਕਾਨ ਦੇ ਵਿੱਚੋਂ ਪੂਰਾ ਜਿਹੜਾ ਆਰ-ਪਾਰ ਪਾਣੀ ਜਾ ਰਿਹਾ ਸੀ। ਇਹ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਇੱਧਰ ਬਣੇ ਹੋਏ ਨੇ। ਅੱਗੇ ਵੀ ਤੁਹਾਨੂੰ ਦਿਖਾਉਂਦੇ ਆ। ਇਹ ਪਹਿਲਾ ਘਰ ਹੈ, ਇਹ ਪਹਿਲਾ ਘਰ ਹੈਗਾ, ਇਹ ਦੂਸਰਾ ਘਰ ਹੈਗਾ। ਤਿੰਨਾਂ ਭਰਾਵਾਂ ਦੇ ਇਕੱਠੇ ਘਰ ਹੈਗੇ ਨੇ ਔਰ ਬਹੁਤ ਹੀ ਵੱਡਾ ਨੁਕਸਾਨ ਹੋਇਆ ਇਹਨਾਂ ਦਾ। ਇਸ ਪਾਸੇ ਜਿਮ ਹੈਗੀ ਹੈ। ਇਹ ਦੇਖ ਸਕਦੇ ਹੋ ਤੁਸੀਂ, ਇੱਧਰ ਅਜੇ ਵੀ ਜਿਹੜਾ ਪਾਣੀ ਭਰਿਆ ਹੋਇਆ। ਇਹ ਚੱਕੀ ਹੈਗੀ ਹੈ।
ਉਹੀ ਤੇ ਸਾਰਾ ਨਹਿਰ ਲੱਗਾ ਦੀ ਹੁੰਦੇ ਘਰ ਲੋਕੇ ਜਿੰਨਾ ਪਾਣੀ ਜ਼ਿਆਦਾ ਸੀ।
ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਚੱਕੀ ਹੈ। ਇਹ ਚੱਕੀ ਪੂਰੀ ਤਰ੍ਹਾਂ ਜਿਹੜੀ ਡੁੱਬ ਚੁੱਕੀ ਹੈ, ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਔਰ ਉਹ ਪਿੱਛੇ ਘਰ ਦੇਖ ਰਹੇ ਹੋ ਤੁਸੀਂ, ਉਹ ਘਰ ਅਜੇ ਤੱਕ ਵੀ ਪਾਣੀ ਦੇ ਵਿੱਚ ਡੁੱਬੇ ਹੋਇਆ। ਇੱਧਰ ਦੇਖ ਸਕਦੇ ਹੋ ਤੁਸੀਂ, ਪੂਰੀ ਤਰ੍ਹਾਂ ਦਰਿਆ ਬਣ ਚੁੱਕਿਆ। ਇਹ ਘਰ ਦੇਖ ਸਕਦੇ ਹੋ ਤੁਸੀਂ, ਪੂਰੀ ਤਰ੍ਹਾਂ ਅਜੇ ਵੀ ਪਾਣੀ ਜਿਹੜਾ ਘਰ ਦੇ ਵਿੱਚ ਵੜਿਆ ਹੋਇਆ ਔਰ ਬਹੁਤ ਹੀ ਆਪਣਾ ਸਮਾਨ ਵਿਚਾਰੇ ਲੱਭ ਰਹੇ ਨੇ। ਦੇਖ ਸਕਦੇ ਹੋ ਤੁਸੀਂ ਅੰਦਰ ਜੀ।
ਪੂਰੇ ਬਹੁਤ ਹੀ ਬੁਰੇ ਹਾਲਤ ਹੈ।
ਹੈਲੋ।
ਇਹ ਦੁਕਾਨ ਸੀਗੀ, ਦੁਕਾਨ ਤੇ ਤੁਸੀਂ ਹਾਲਾਤ ਜਿਹੜੇ ਦੇਖ ਸਕਦੇ, ਇਹਦੇ ਅੰਦਰ ਵੀ ਪਾਣੀ ਜਾ ਰਿਹਾ ਸੀ।
ਹਾਂਜੀ।
ਔਰ ਇੱਧਰ ਤੁਸੀਂ ਦੇਖ ਸਕਦੇ ਹੋ, ਇਹ ਪੂਰਾ ਜਿਹੜਾ ਹੈ ਇਹ ਅਗਲੇ ਘਰਾਂ ਨੂੰ, ਇਹ ਪੂਰਾ ਮੁਹੱਲਾ ਅੱਗੇ, ਇਹ ਪੂਰਾ ਅੱਗੇ ਮੁਹੱਲਾ ਹੈ ਔਰ ਮੁਹੱਲੇ ਦੀ ਤੁਸੀਂ ਜਿਹੜੀ ਸਥਿਤੀ ਜਿਹੜੀ ਉਹ ਦੇਖ ਸਕਦੇ ਹੋ। ਇਹ ਪੂਰਾ ਦਾ ਪੂਰਾ ਇਸ ਇਲਾਕੇ ਦੇ ਵਿੱਚ ਕੱਲ੍ਹ ਪੂਰਾ ਜਿਹੜਾ ਫਲੱਡ ਚੱਲ ਰਿਹਾ ਸੀ। ਅਲੱਗ-ਅਲੱਗ ਲਗਭਗ ਇਹ ਜਿਹੜੀ ਦੀਵਾਰ ਦਿਖਾਈ, ਦੀਵਾਰ ਦੇ ਉੱਤੋਂ ਦੇ ਪਾਣੀ ਜਿਹੜਾ ਉਹ ਜਾ ਰਿਹਾ ਸੀ ਔਰ ਅੱਗੇ ਕਾਫੀ ਜਿਹੜਾ ਹੈ ਇਸ ਇਹ ਇਹ ਮੁਹੱਲੇ ਨੂੰ ਜਿਹੜਾ ਪੂਰਾ ਜਿਹੜਾ ਪ੍ਰਭਾਵਿਤ ਕੀਤਾ। ਦੇਖ ਸਕਦੇ ਹੋ ਕਿੱਧਰ ਟਰੈਕਟਰ ਜਿਹੜੇ ਆ ਔਰ ਪੂਰੇ ਘਰ ਜਿਹੜੇ ਆ, ਇਹ ਫਸਲ ਦੇਖੋ, ਇੱਧਰੋਂ ਪੂਰਾ ਜਿਹੜਾ ਨਾਲਾ ਬਣਿਆ ਹੋਇਆ ਸੀ। ਦੇਖ ਸਕਦੇ ਹੋ ਕਿੱਡਾ ਵੱਡਾ ਨੁਕਸਾਨ ਜਿਹੜਾ ਇੱਥੇ ਹੋਇਆ। ਔਰ ਦੇਖੋ ਇੱਥੇ ਕਿੰਨਾ ਜਿਹੜਾ ਗੱਡਾ ਪੈ ਚੁੱਕਾ ਹੈ। ਇੱਧਰ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਇਹ ਇੱਥੋਂ ਪੂਰਾ ਜਿਹੜਾ ਵਹਿ ਚੁੱਕਿਆ। ਇਹ ਦੁਕਾਨਾਂ ਸੀਗੀਆਂ ਇੱਥੇ ਔਰ ਇਹਦੇ ਪਿੱਛੇ ਮਕਾਨ ਸੀਗੇ। ਇਹ ਦੇਖ ਰਹੇ ਹੋ ਤੁਸੀਂ, ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕਾ। ਇਸ ਪਾਸੇ ਅਜੇ ਵੀ ਪਾਣੀ ਭਰਿਆ ਹੋਇਆ, ਮਕਾਨਾਂ ਦੇ ਵਿੱਚ ਪਾਣੀ ਭਰਿਆ ਹੋਇਆ, ਮਕਾਨ ਪਾਣੀ ਦੇ ਵਿੱਚ ਡੁੱਬੇ ਹੋਏ ਨੇ।
ਨਹੀਂ, ਲੋਕਾਂ ਨੇ ਵੀ ਜਾ ਕੇ ਬਣਾ ਲਿਆ।
ਬੰਦ ਲਗਾ ਰਸਤਾ ਹੁਣ ਪਿੱਛੇ ਦੇ ਪਿੱਛੇ ਚੱਲ ਜਾਓ।
ਪਿੱਛੋਂ ਬੰਦ ਹੋਏ ਨਾ ਤਾਂ।
ਇਹ ਫਰਨੀਚਰ ਹਾਊਸ ਹੈਗਾ, ਨਾਲ ਹੀ ਘਰ ਹੈਗਾ। ਹਾਂਜੀ, ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਇਹ ਦੇਖ ਸਕਦੇ ਹੋ ਤੁਸੀਂ, ਇਹ ਸ਼ੋਰੂਮ ਸੀਗਾ, ਟੀਵੀ ਫਰਿੱਜ ਵਗੈਰਾ ਦਾ ਸ਼ੋਰੂਮ ਸੀਗਾ। ਦੇਖ ਲਓ ਤਾਂ ਪੂਰੀ ਤਰ੍ਹਾਂ ਜਿਹੜਾ ਡੈਮੇਜ ਹੋ ਚੁੱਕਾ ਪੂਰਾ ਪੂਰਾ, ਅੱਗੋਂ ਪੂਰਾ ਹੀ ਅੱਗੇ ਦਾ ਅਗਲਾ ਪੋਰਸ਼ਨ ਜਿਹੜੀ ਖਤਮ ਹੋ ਚੁੱਕਿਆ।
ਹੋ ਗਿਆ ਯਾਰ।
ਕੱਲ ਚੰਗੀਆਂ ਲਾਂਤਾਂ ਪਾਈਆਂ ਭੈਣ ਚ।
ਭਾਈ, ਕੱਲ ਕੋਈ ਸਮਾਨ ਸਮੂਨ ਤੁਸੀਂ ਕੱਢ ਪਾਏ ਕੋਈ?
ਨਾ ਜੀ।
ਕੋਈ ਕੱਢ ਕੋਈ ਨਹੀਂ ਸਮਾਨ ਪਾਇਆ, ਇਹ ਅਚਾਨਕ ਹੀ ਆ ਗਿਆ।
ਪਹਿਲਾਂ ਵੀਡੀਓ ਬੰਦ ਕਰੋ ਕਿ ਵੀਡੀਓ ਨਹੀਂ ਬਣਾਓ, ਇੱਥੇ ਕੰਮ ਬੜਾ ਉਹ ਹੈ।
ਅ, ਲੋਕੀ ਕਾਫੀ ਪਰੇਸ਼ਾਨ ਨੇ, ਗੱਲ ਕਰਨ ਵਾਸਤੇ ਵੀ ਤਿਆਰ ਨਹੀਂ ਹੈਗਾ ਕਿਉਂਕਿ ਇੰਨੇ ਦੁੱਖ ਦੇ ਵਿੱਚ ਨਾ ਇਸ ਵੇਲੇ।
ਹੋਰ ਸੋਹਣਾ ਜੀ।
ਹਾਂਜੀ, ਔਰ ਸਰਪੰਚ ਸਾਹਿਬ, ਤੁਹਾਡੇ ਕਿਸ ਤਰ੍ਹਾਂ ਰਿਹਾ ਮਾਹੌਲ ਉਹਦਾ?
ਹਾਂ, ਵਧੀਆ ਵਧੀਆ। ਉਹ ਪਾਣੀ ਚੜ ਗਿਆ ਪਿੰਡ।
ਪੂਰਾ ਪੂਰਾ ਪਿੰਡ 'ਚ ਪੈਣ?
ਆਹ ਪਾਣੀ ਫਿਰ ਗਿਆ ਸਾਰੇ।
ਅੱਛਾ,
ਪੈਲੀਆਂ ਰੁੜ ਗਈਆਂ।
ਕਾਫੀ ਬਹੁਤ ਵੱਡਾ ਨੁਕਸਾਨ ਹੋ ਗਿਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂਜੀ,
ਪਾਣੀ ਫਿਰ ਗਿਆ ਜੀ, ਇੰਨਾ ਇੰਨਾ ਪਾਣੀ।
ਤੇ ਹੁਣ ਅੱਗੇ ਕੋਈ ਅ, ਤੁਹਾਡਾ ਕੋਈ ਅੱਗੇ ਆਇਆ ਕੋਈ ਪ੍ਰਸ਼ਾਸਨ ਪ੍ਰਸ਼ਾਸਨ ਤੋਂ ਵੱਲੋਂ ਕੋਈ?
ਉੱਥੇ ਤੂੜੀਆਂ ਵਿਚਾਰੀਆਂ ਰੁੜ ਕੇ ਗਈਆਂ। ਉਹ ਪ੍ਰਸ਼ਾਸਨ ਵਾਲੇ ਤੇ ਬਥੇਰਾ ਆਖਣ ਦੇ, ਕੱਲ ਵੀ ਆਖਿਆ ਤੇ ਸੀ ਵੀ ਬੱਸ ਭੇਜ ਦਿੰਦੇ ਆ, ਲੰਘਾਈਏ ਕਿੱਥੋਂ? ਜਿਹੜੀ ਸੜਕ ਸਾਡੇ ਪਿੰਡ ਨੂੰ ਗਈ ਨੀ, ਸਾਰੀ ਟੁੱਟ ਗਈ ਤੇ ਇੰਨਾ ਇੰਨਾ ਗੱਡੇ ਪੈ ਗਏ।
ਹਾਂ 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 ਅੱਛਾ।
ਬੱਸਾਂ ਥੋੜ੍ਹੀ ਲੰਘਦੀ ਉੱਥੋਂ ਦੀ ਹੁਣ।
ਹਾਂ ਹਾਂ ਹਾਂ
ਟਰੈਕਟਰ ਨਹੀਂ ਲੰਘਦਾ, ਬੱਸ ਵੀ ਟਰੈਕਟਰ ਨਹੀਂ ਲੰਘਦਾ।
ਹੁਣ ਪਾਣੀ ਕਿੰਨਾ ਕਿੰਨਾ ਉੱਥੇ?
ਹੁਣ ਉੱਥੇ ਇੰਨਾ ਇੰਨਾ ਪਾਣੀ ਆ।
ਅੱਛਾ,
ਤੇ ਜਾਣ ਦਾ ਕੋਈ ਸਾਧਨ ਨਹੀਂ, ਸਿਰਫ ਉੱਥੋਂ ਪੈਦਲ ਬੰਦਾ ਆ ਸਕਦਾ, ਪਰ ਉਹ ਵੀ ਅਸੀਂ ਬੜੀ ਮੁਸ਼ਕਲ ਨਾਲ ਗਿਆ ਜੋ।
ਹਾਂਜੀ। ਤੇ ਕੁਝ ਪਰਿਵਾਰ ਹੈ ਉੱਥੇ ਜਾਂ ਨਿਕਲ ਆਏ ਦੇ ਆ?
ਨਹੀਂ, ਉੱਥੇ ਨੇ ਸਾਰੇ, ਸਾਰੇ ਉੱਥੇ ਆ।
ਸਾਡਾ ਪਿੰਡ ਪੋਰਾ ਉੱਥੇ ਟਿਕਦਾ ਠੀਕ ਹੈ।
ਉੱਥੇ ਹੀ ਆ ਜੇ?
ਹਾਂ, ਉਹ ਆਪਣਾ ਆਪਣਾ ਮਾੜਾ ਮੋਟਾ ਕਰ।
ਅੱਛਾ, ਤੇ ਕੋਈ ਰੋਟੀ ਪਾਣੀ, ਰਾਸ਼ਨ ਪਾਣੀ ਦਾ ਆਪਣਾ ਆਪਣਾ ਕੋਈ ਸਰਕਾਰ ਦੀ ਤਰਫੋਂ ਪਹੁੰਚਿਆ ਕੁਛ?
ਨਹੀਂ, ਕੋਈ ਨਹੀਂ।
ਅਜੇ ਕੁਛ ਨਹੀਂ।
ਸਰਕਾਰ ਦੀ ਤਰਫੋਂ ਕੋਈ ਨਹੀਂ।
ਆਈ ਕੁਛ ਨਹੀਂ ਪਹੁੰਚਿਆ ਸਰਕਾਰ ਦੀ ਤਰਫੋਂ। ਤੁਸੀਂ ਦੇਖ ਸਕਦੇ ਹੋ ਕਿ ਪਿੰਡ ਪੋਲਾ ਇਹ ਨਾਲ ਹੀ ਹੈਗਾ। ਇਹ ਦੇਖਦੇ ਹੋ ਜਿਸ ਤਰ੍ਹਾਂ ਪਾਣੀ ਦਾ ਬਹਾਅ ਜਿਹੜਾ ਹੈ ਕਿ ਸਿੱਧਾ ਉਸ ਪਾਣੀ ਉਸ ਪਿੰਡ ਨੂੰ ਜਿਹੜਾ ਨਾਲ ਟੱਚ ਕੀਤਾ ਇਸ ਪਾਣੀ ਨੇ। ਔਰ ਇਹ ਸਰਪੰਚ ਸਾਹਿਬ ਐਕਸ ਸਰਪੰਚ ਸੀ, ਇਹਨਾਂ ਨਾਲ ਗੱਲਬਾਤ ਹੋਈ ਹੈ। ਕਹਿੰਦੇ ਕਿ ਅਜੇ ਤੱਕ ਪਰਿਵਾਰ ਸਾਰੇ ਉੱਥੇ ਫਸੇ ਹੋਏ ਨਾ। ਪਾਣੀ ਤਾਂ ਵੈਸੇ ਘਟ ਗਿਆ, ਲੇਕਿਨ ਅਜੇ ਵੀ ਸੜਕਾਂ ਦੇ ਵਿੱਚ ਦੋ ਦੋ ਢਾਈ ਢਾਈ ਫੁੱਟ ਪਾਣੀ ਪ- ਅ, ਔਰ ਉਧਰ ਕੋਈ ਅ, ਬੱਸ ਵਗੈਰਾ, ਟਰੱਕ ਵਗੈਰਾ ਵੀ ਨਹੀਂ ਜਾ ਸਕਦਾ ਕਿਉਂਕਿ ਬਹੁਤ ਜਿਹੜੇ ਵੱਡੇ ਵੱਡੇ ਖੱਡੇ ਪੈ ਚੁੱਕੇ ਆ, ਨਿਕਲਣਾ ਮੁਸ਼ਕਲ ਹੈਗਾ, ਪੈਦਲ ਆ ਸਕਦੇ ਆ। ਔਰ ਸਰਕਾਰ ਦੀ ਤਰਫੋਂ ਅਜੇ ਤੱਕ ਆਸ਼ਵਾਸਨ ਹੀ ਹੈ। ਅ, ਰੋਟੀ ਪਾਣੀ ਦੀ ਗੱਲ ਕੀਤੀ ਹੈ, ਕਹਿੰਦੇ ਕਿ ਅਸੀਂ ਆਪਣੇ ਅਜੇ ਖੁਦ ਮੈਨੇਜ ਕਰ ਰਹੇ ਹਾਂ। ਔਰ ਸਰਕਾਰ ਦੀ ਤਰਫੋਂ ਅਜੇ ਕੋਈ ਵੀ ਰਾਸ਼ਨ ਪਾਣੀ ਜਿਹੜਾ ਉਹ ਨਹੀਂ ਮਿਲਿਆ।
ਇੱਕ ਮੈਂ ਗੱਲ ਕਰਨਾ, ਚਲੋ ਅੱਜ ਜ਼ਮਾਨੇ, ਚਲੋ ਅੱਗੇ ਨਿਆਣੇ ਹੀ ਕਮਾਉਂਦੇ ਨੇ, ਤੇ ਜੇ ਹੁਣ ਅਸੀਂ ਆ ਹੁਣ ਮਕਾਨ ਬਣਾ ਲਏ ਨੇ ਤੇ ਜੇ ਆਖਾਂ ਮੈਂ।
ਇਹ ਅੱਗੇ ਦੇਖ ਸਕਦੇ ਹੋ ਤੁਸੀਂ, ਇਹ ਥੋੜੀ ਦੇਰ ਅੱਗੇ ਜਾ ਕੇ ਜਿਹੜਾ ਕੋਲੀਆਂ ਅੱਡਾ ਆ ਜਾਂਦਾ। ਇੱਥੋਂ ਸਾਰੀ ਪਾਣੀ ਜਿਹੜਾ ਕੱਲ ਵਹਿ ਰਿਹਾ ਸੀ, ਇਹ ਦੇਖਦੇ ਜਿਹੜਾ ਅ, ਟੁੱਟੀ ਹੋਈ ਹੈ ਸੜਕ ਇਹ। ਔਰ ਇਹ ਸੜਕ ਜਿਹੜੀ ਹੈ ਗ੍ਰਿਫ ਦੁਆਰਾ ਬਣਾਈ ਗਈ ਸੜਕ ਹੈ।
ਔਰ ਇਹ ਸੜਕ ਨੇ ਵੀ ਕਾਫੀ ਵੈਸੇ ਪ੍ਰੋਟੈਕਸ਼ਨ ਕੀਤੀ ਹੈ, ਕਿਉਂਕਿ ਜਿਹੜਾ ਜ਼ਿਆਦਾ ਪ੍ਰਭਾਵ ਸੀ ਪਾਣੀ ਦਾ, ਉਹਨੇ ਰੋਕਿਆ। ਅਗਰ ਇਹ ਸੜਕ ਕੱਚੀ ਹੁੰਦੀ ਤੇ ਇਹ ਰਾਵੀ ਦਾ ਪੂਰਾ ਦਾ ਪੂਰਾ ਰੁੱਖ ਜਿਹੜਾ ਆ ਇੱਧਰ ਬਦਲ ਸਕਦਾ ਸੀ।
ਯਾਰ ਲੋਕੀ ਆਉਣਾ ਸਾਰਾ ਕਰਨਾ ਹਰ ਸਾਲ ਦਾ ਕੋਈ ਆਏ ਮੇਰਾ ਖਤਾ ਟਾਇਰ ਬਣਾ ਲਈ, ਮੇਰਾ ਖਤਾ ਟਾਇਰ ਬਣਾ ਲਈ।
ਪਹਿਲਾਂ ਵੀ ਇਹ ਇਸ ਤਰ੍ਹਾਂ ਦਾ ਬਾੜ ਤੁਸੀਂ ਪਹਿਲੇ ਕਦੀ ਦੇਖਿਆ?
ਇਸ ਤਰ੍ਹਾਂ ਬਾਹਰ ਨਹੀਂ, ਸੰਨ ਅਠਾਸੀ ਲਿਖਿਆ ਸੀ।
ਅੱਛਾ।
ਇਹ ਜਗ੍ਹਾ ਸੰਨ ਅਠਾਸੀ ਟੁੱਟੀ ਸੀ।
ਅੱਛਾ।
ਤੇ ਜਿਹੜੀ ਉਹ ਅੱਡੇ ਦੁਕਾਨਾਂ ਨਾ, ਉੱਥੋਂ ਟੁੱਟੀ ਸੀ।
ਹਾਂ ਹਾਂ ਅੱਛਾ, ਇਹ ਇਹ ਜਿਹੜੀ ਹੈਗੀ ਹੈ ਧੁੱਸੀ ਜਿਹੜੀ ਹੈਗੀ ਹੈ।
ਇਹ ਤਿੰਨ ਵਜੇ ਟੁੱਟਿਆ ਇੱਥੋਂ, ਤਿੰਨ ਵਜੇ ਦਾ ਟੁੱਟਿਆ।
ਨਹੀਂ, ਅਗਰ ਧੁੱਸੀ ਦੀ ਕੰਡੀਸ਼ਨ ਮਜ਼ਬੂਤ ਹੁੰਦੀ ਤੇ ਇਹ ਬਚਾਅ ਹੋ ਸਕਦਾ ਹੀ ਮੇਰੇ ਹਿਸਾਬ ਨਾਲ।
ਬਿਲਕੁਲ ਬਿਲਕੁਲ ਨਹੀਂ ਹੋ ਸਕਦਾ ਜੀ, ਹੋ ਸਕਦਾ ਹੈ।
ਹਾਂਜੀ, ਹੋ ਸਕਦਾ ਹੀ ਨਾ। ਇਹ ਕਿੰਨਾ ਚਿਰ ਹੋਇਆ ਤੁਸੀਂ ਬਣਿਆ ਹੈ?
ਤੁਸੀਂ ਬਣਿਆ ਕੋਈ ਅਠਾਸੀ ਪਹਿਲੇ ਬਣੀ,
ਅਠਾਸੀ ਤੋਂ ਪਹਿਲਾਂ ਨਹੀਂ,
ਅਠਾਸੀ ਤੋਂ ਪਹਿਲੇ ਬਣੀ।
ਅਠਾਸੀ ਫਲੱਡ ਜਿਹਾ ਪਿਆ ਨਾ, ਉਦੋਂ ਇਹ ਜਗ੍ਹਾ ਟੁੱਟੀ ਸੀ ਇੱਥੋਂ ਸਾਹਮਣੇ, ਤੇ ਉਹਦੇ ਵਿੱਚ ਕੰਕਰੀਟ ਹੋਈ ਸੀ, ਉਹਦਾ ਸਾਹ ਗ੍ਰੇਡ ਵਾਰੀ ਅੱਗੇ
ਹਾਂਜੀ ਹਾਂਜੀ, ਠੀਕ ਹੈ। ਹਾਂ ਹਾਂ, ਜੀ ਜੀ ਜੀ
ਮੁੜ ਕੇ ਹੋਰ
ਪਈ।
ਜੀ ਜੀ,
ਕੀਤਾ ਮਾੜਾ ਮੋਟਾ ਕੀਤਾ ਕੱਖ ਨਹੀਂ,
ਉਹਦੇ ਬਾਅਦ ਕੋਈ ਰਿਪੇਅਰ ਨਹੀਂ, ਇੱਕ ਵਾਰ ਰਿਪੇਅਰ ਹੋਈ ਮਾੜੀ ਜਿਹੀ ਮੱਟੀ ਮਿੱਟੀ ਪਾਈ ਉਹ ਤੋਂ ਐ ਨਾ
ਠੀਕ ਹੈ। ਉਸ ਤੋਂ ਬਾਅਦ ਕੁਛ ਨਹੀਂ ਹੋਇਆ।
ਕੱਖ ਨਹੀਂ ਦਿਖਿਆ ਨਹੀਂ ਤੇ
ਮਤਲਬ ਕਿ ਅਗਰ ਕੁੱਲ ਮਿਲਾ ਕੇ ਦੇਖਿਆ ਜਾਏ, ਅਗਰ ਅੱਗੇ ਤੁਸੀਂ ਅਗਰ ਮਜ਼ਬੂਤ ਹੁੰਦੀ ਤੇ ਇਹ ਇੱਧਰ ਦਾ ਇਲਾਕਾ ਜਿਹੜਾ ਬਚ ਸਕਦਾ ਹੈ,
ਇਹ ਇਲਾਕਾ ਬਚ ਸਕਦਾ,
ਬਸ।
ਬਚ ਸਕਦਾ ਹੀ। ਹਾਂ, ਬਚ ਸਕਦਾ ਹੀ।
ਸੌ ਪਰਸੈਂਟ ਬਚ ਸਕਦਾ।
ਹਾਂ, ਠੀਕ ਹੈ।
ਉਹ ਦੇਖੋ ਪੋਲਾ ਤੁਸੀਂ ਵੱਜੀ।
ਤੇ ਤੁਸੀਂ ਅੱਗੇ ਹੁਣ ਸ਼ਾਸਨ ਪ੍ਰਸ਼ਾਸਨ ਲੱਗੇ ਕੋਈ ਤੁਹਾਡੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਭ ਪ੍ਰਸ਼ਨ ਕੀ ਕਰਨਾ ਉਹਨਾਂ ਵੀ ਕਿ ਕੁਦਰਤੀ ਗੱਲ ਆ, ਹੋਈ ਆ,
ਅਸੀਂ ਕੀ ਕਰ ਰਹੇ, ਕਿੱਥੇ?
ਅਸੀਂ ਤਾਂ ਇਹੋ ਕਹਿੰਦੇ ਆ ਵੀ ਤੁਸੀਂ ਜਰਾ ਥੋੜ੍ਹੀ ਜਿਹੀ ਉੱਚੀ ਕਰਕੇ ਬੰਨੀ ਜਾਏ, ਮਜ਼ਬੂਤ ਕਰਕੇ ਦੁਆਲੇ ਕਰੇਟ ਲਾਏ ਜਾਣ
ਇਹ ਹੋਣੀ ਹੋਣੀ। ਤੁਸੀਂ ਮਜ਼ਬੂਤ ਕਰ ਬਣੀ ਆ,
ਜੀ ਜੀ,
ਤੇ ਫਿਰ ਇਹ ਇਲਾਕੇ ਦਾ ਬਚਾਅ, ਤੇ ਨਹੀਂ ਤੇ ਰੁੜਨੇ ਵਾਲੀ ਗੱਲ ਆ।
ਅੱਗੇ ਕਰੇਟ ਬਾਹਰ ਉਹਦੇ ਪੂਰੇ ਨਾਲ ਪਿੱਛੇ ਲੱਗ ਜਾਏ ਕਰੇਟਾਂ ਦੀ।
ਇਹ ਮੈਂ ਦੇਖ ਰਿਹਾ, ਇੱਕ ਹੋਰ ਮੇਰੀ ਸਮਝ ਆਈ ਹੈ ਕਿ ਅਗਰ ਇਹ ਸੜਕ ਨਾ ਹੁੰਦੀ ਇੱਥੇ ਤੇ ਹੋਰ ਵੱਡਾ ਨੁਕਸਾਨ ਹੋ ਸਕਦਾ।
ਹਾਂ, ਬਹੁਤ ਜ਼ਿਆਦਾ।
ਰਾਵੀ ਇੱਧਰ ਪੂਰਾ ਆਪਣਾ ਰੁੱਖ ਜਿਹੜਾ ਇੱਧਰ ਲੈ ਸਕਦੀ ਸੀ।
ਅਜੇ ਇਹ ਰੁਕਵਾਰ ਤੁਸੀਂ ਵੀ ਜਿਹੜਾ ਇਹ ਆਰਟੀਸੀ ਲੈਟਰ ਪਿਆ ਨਾ,
ਹਾਂ, ਹਾਂਜੀ।
ਜੀ ਜੀ, ਹਾਂ, ਹਾਂਜੀ ਹਾਂਜੀ, ਹਾਂ ਹਾਂ, ਉਹ ਰੋਡ ਉਹ ਰੋਡ ਜਾਣੀ ਹੈ, ਰੋਡ ਜਾਣੀ ਹੈ।
ਇਹ ਸੜਕ ਬਚੀ ਵੀ ਇਹਦੇ ਨਾਲ ਆ। ਜੇ ਦੂਜੀ ਹੁੰਦੀ ਨਾ ਲੋਕਾਂ ਲਈ, ਉਹ ਰੁੜ ਜਾਣੀ ਸਾਰੀ, ਪਾਣੀ ਸਾਰਾ ਲਾ ਕੇ ਇਹ ਤੋਂ ਆ ਜਾਣਾ ਪਾਸੇ ਨੂੰ।
ਠੀਕ ਹੈ, ਸਾਨੂੰ ਬਹੁਤ ਦੁੱਖ ਹੋਇਆ ਕਿਉਂਕਿ ਅਸੀਂ ਵੀ ਤੁਹਾਡੇ ਇੱਥੇ ਲੋਕਲ ਹੈਗੇ ਆ। ਠੀਕ ਹੈ, ਅਸੀਂ ਵੀ ਇਹ ਵੀਡੀਓ ਰਸਤੇ ਨਾਲ ਸ਼ਾਸਨ ਪ੍ਰਸ਼ਾਸਨ ਤੱਕ ਤੁਹਾਡੀ ਜੋ ਵੀ ਸਮੱਸਿਆ ਹੈਗੀ ਉਹ ਪਹੁੰਚਾਉਣਾ ਚਾਹੁੰਦੇ ਆ ਕਿ ਪ੍ਰਸ਼ਾਸਨ ਸ਼ਾਸਨ ਜਿਹੜਾ ਜਾਗੇ।
ਹੈਲੋ, ਕਿੱਥੇ ਆ?
ਅਗਰ ਇਹ ਜਿਹੜੀ ਸਥਿਤੀ ਜਿਹੜੀ ਅੱਜ ਬਣੀ ਹੋਈ ਹੈ, ਅਗਰ ਇਹ ਮੌਕਾ ਰਹਿੰਦਿਆਂ ਇਹ ਸ਼ਾਸਨ ਪ੍ਰਸ਼ਾਸਨ ਜਿਹੜਾ ਆ ਇਹ ਮਜ਼ਬੂਤ ਧੁੱਸੀ ਬਣਾਉਣ ਦਾ, ਕਿਉਂਕਿ ਅਠਾਸੀ ਤੋਂ ਬਾਅਦ ਕੋਈ ਵੀ ਇਸ ਧੁੱਸੀ ਦੀ ਰਿਪੇਅਰ ਨਹੀਂ ਹੋਈ ਹੈ। ਔਰ ਪਹਿਲੇ ਵੀ ਇੱਥੇ ਇੱਕ ਦੋ ਵਾਰੀ ਪਾਣੀ ਜਿਹੜਾ ਉਹ ਟਕਰਾਇਆ, ਲੇਕਿਨ ਇੱਕ ਥੋਕਾ ਪੋਚੀ ਜਿਹੜੀ ਇੱਥੇ ਕੀਤੀ ਗਈ ਹੈ ਔਰ ਜਿਹੜਾ ਪਰਮਾਨੈਂਟ ਇੱਕ ਹੱਲ ਜਿਹੜਾ ਉਹ ਨਹੀਂ ਲੱਭਿਆ ਗਿਆ। ਇਸ ਕਰਕੇ ਅਸੀਂ ਫਿਰ ਜਿਹੜਾ ਆ ਸ਼ਾਸਨ ਪ੍ਰਸ਼ਾਸਨ ਨੂੰ ਚੇਤਾਉਂਦੇ ਹਾਂ ਕਿ ਇਸ ਤਰ੍ਹਾਂ ਦੇ ਹਾਲਾਤ ਦੁਬਾਰਾ ਨਾ ਬਣਨ ਤੇ ਵੱਡੇ ਪੱਧਰ ਦੇ ਉੱਤੇ ਚਾਹੇ ਤੁਸੀਂ ਸੈਂਟਰ ਗੌਰਮੈਂਟ ਦੀ ਮਦਦ ਲਓ, ਚਾਹੇ ਆਪਣੇ ਸਟੇਟ ਗੌਰਮੈਂਟ ਦੇ ਖੁਦ ਜਿਹੜਾ ਲਓ, ਇਸ ਇਲਾਕੇ ਨੂੰ ਜਿਹੜਾ ਸੇਫ ਰੱਖਿਆ ਜਾਏ, ਕਿਉਂਕਿ ਹਰ ਵਾਰ ਜਿਹੜੀ ਹੈ ਇਸ ਇਲਾਕੇ ਨੂੰ ਜਿਹੜੀ ਦੋਹਰੀ ਮਾਰ ਪੈਂਦੀ ਹੈ। ਇੱਕ ਪਾਸੇ ਜਿਹੜਾ ਇੰਟਰਨੈਸ਼ਨਲ ਬਾਰਡਰ ਹੈਗਾ ਔਰ ਉਧਰ ਵੀ ਜਦੋਂ ਟੈਨਸ਼ਨ ਹੁੰਦੀ ਹੈ ਤਾਂ ਵੀ ਇਹ ਲੋਕੀ ਪਰੇਸ਼ਾਨ ਹੁੰਦੇ ਆ। ਜਦੋਂ ਬਾਹਰ ਆਉਂਦੇ ਆ, ਜਦੋਂ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਉਦੋਂ ਵੀ ਜਿਹੜਾ ਆ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਉਹ ਉਹ ਬਣਦੇ ਆ। ਤੇ ਇਸ ਕਰਕੇ ਅ, ਇਸ ਇਲਾਕੇ ਦੀ ਤਰਫ ਜਿਹੜਾ ਸਪੈਸ਼ਲ ਜਿਹੜਾ ਆ ਉਹ ਧਿਆਨ ਦਿੱਤਾ ਜਾਵੇ ਤਾਂ ਕਿ ਅ, ਇਹ ਵੀ ਜਿਹੜੇ ਆ ਅ, ਆਪਣੇ ਆਪ ਨੂੰ ਮਹਿਸੂਸ ਕਰ ਸਕਣ ਕਿ ਅਸੀਂ ਵੀ ਇਸ ਭਾਰਤ ਦੇ ਨਾਗਰਿਕ ਹਾਂ ਔਰ ਸਾਡੇ ਨਾਲ ਜਿਹੜੇ ਆ ਅ, ਅ, ਮਤਰੇਆ ਭਾਵ ਅ, ਅ, ਉਹ ਵਿਵਹਾਰ ਜਿਹੜਾ ਉਹ ਨਹੀਂ ਕੀਤਾ ਜਾਂਦਾ। ਇਹ ਦੇਖੋ ਤੁਸੀਂ ਜਿਹੜੇ ਆ ਇਹ ਗੁੱਜਰ ਭਾਈਚਾਰੇ ਦੇ ਜਿਹੜੇ ਆ ਇਹ ਬੱਚੇ ਜਿਹੜੇ ਦੇਖੋ, ਇਹਨਾਂ ਦੀਆਂ ਭੇਡਾਂ ਵੀ ਕਾਫੀ ਕੱਲ੍ਹ ਰੁੜ ਗਈਆਂ ਸੀ, ਸਮਾਨ ਵੀ ਰੁੜ ਗਿਆ ਸੀ ਔਰ ਹੁਣ ਇੱਥੋਂ ਜਿਹੜੇ ਆ ਇਹ ਸੁਰੱਖਿਅਤ ਜਗ੍ਹਾ ਦੇ ਉੱਤੇ ਪਲਾਨ ਕਰ ਰਹੇ ਨੇ। ਧੰਨਵਾਦ ਜੀ।